ਪਹਿਲੀ ਗੱਲ ਤਾਂ ਇਹ ਹੈਗਾ ਕਿ ਮੈਂ ਉਸ ਪਰਿਵਾਰ ਨਾਲ, ਜਿਹੜਾ ਕਿ ਪਵਨ ਸਿੰਘ ਪਿੰਡ ਬਮਿਆਲ, ਜ਼ਿਲ੍ਹਾ ਪਠਾਨਕੋਟ ਦੇ, ਉਹਨਾਂ ਦੀ 6 ਨਵੰਬਰ ਨੂੰ ਭੇਦ ਭਰੇ ਹਾਲਾਤਾਂ ਦੇ ਵਿੱਚ ਉਹ ਅਕਾਲ ਚਲਾਣਾ ਕਰ ਗਏ। ਪਰਿਵਾਰ ਨੇ ਜਦੋਂ ਇਹ ਉਹਨਾਂ ਦੇ ਜਿਹੜੇ ਜ਼ਿੰਮੇਵਾਰ ਪਿੰਡ ਦੇ ਸਰਪੰਚ ਸੀਗੇ, ਉਹਨਾਂ ਨੇ ਰਾਬਤਾ ਕੀਤਾ ਮੇਰੇ ਮਿੱਤਰ ਵਿੱਕੀ ਦੇ ਨਾਲ ਤੇ ਉਹਨਾਂ ਨੇ ਮੈਨੂੰ ਜਦੋਂ ਫੋਨ ਕਰਕੇ ਇਹਦੇ ਬਾਬਤ ਦੱਸਿਆ ਤੇ ਮੇਰਾ ਇੱਕ ਇਹ ਫਰਜ਼ ਬਣਦਾ ਹੈਗਾ ਕਿ ਮੈਂ ਉਸ ਪਰਿਵਾਰ ਦੇ ਇਸ ਦੁੱਖ ਦੀ ਘੜੀ ਦੇ ਵਿੱਚ ਬਰਾਬਰ ਦਾ ਸ਼ਰੀਕ ਹੋ ਕੇ ਉਸ ਚੀਜ਼ ਨੂੰ ਪਰਸਨਲੀ ਇਸ ਚੀਜ਼ 'ਚ ਇਨਵੋਲਵ ਹੋ ਕੇ ਤੇ ਉਸ ਦੀ ਜਿਹੜੀ ਮ੍ਰਿਤਕ ਦੇਹ ਸੀਗੀ, ਉਹ ਪਿੰਡ ਬਮਿਆਲ ਦੇ ਵਿੱਚ ਅੱਜ 22 ਤਰੀਕ ਨੂੰ ਜਿਹੜਾ ਉਹਨਾਂ ਦਾ ਪਾਰਥਿਵ ਸਰੀਰ ਲਿਜਾ ਕੇ ਤੇ ਖੁਦ ਸੰਸਕਾਰ ਕਰਵਾ ਕੇ ਆਇਆ ਹੈਗਾ। ਔਰ ਮੈਂ ਇਹੋ ਹੀ ਕਹਿ ਸਕਦਾ ਹੈਗਾ ਕਿ ਇਹ ਇੱਕ ਬੜਾ ਦੁੱਖ ਦਾ ਮੰਜ਼ਰ ਹੁੰਦਾ ਹੈਗਾ ਕਿ ਪਰਿਵਾਰ ਟੁੱਟਿਆ ਪਿਆ ਹੁੰਦਾ ਹੈਗਾ ਔਰ ਸਾਨੂੰ ਚਾਹੀਦਾ ਹੈਗਾ ਕਿ ਇਸ ਤਰ੍ਹਾਂ ਕਿਸੇ ਵੀ ਦੁਨੀਆ ਦੇ ਕਿਸੇ ਕੋਨੇ ਕਿਸੇ ਮਾਂ-ਬਾਪ ਨੂੰ ਨਾ ਦੇਖਣਾ ਪਵੇ, ਜੋ ਅੱਜ ਉਹ ਮਾਂ-ਬਾਪ ਨਾਲ ਦੁਰਦਸ਼ਾ ਔਰ ਬੜੀ ਭੈੜੀ ਹਾਲਾਤ ਮੈਂ ਕਹਿ ਸਕਦਾ ਕਿ ਉਸ ਪਰਿਵਾਰ ਦੀ ਹੋਈ, ਜਦੋਂ ਕਿ ਉਹ ਆਪਣੇ ਇੱਕ ਜਵਾਨ ਪੁੱਤਰ ਦਾ ਚਿਹਰਾ ਦੇਖ ਕੇ ਉਹ ਦੇਖਿਆ ਨਹੀਂ ਜਾ ਰਿਹਾ ਸੀਗਾ।
ਸਰ, ਇਹੋ ਹੀ ਮੰਗਵਾਈ ਹੈ ਜਾਂ ਪਹਿਲੇ ਵੀ ਤੁਸੀਂ ਇਸ ਤਰ੍ਹਾਂ ਦੇ ਐਫਰਟਸ ਕਰਦੇ ਰਹਿੰਦੇ ਹੋ?
ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਮੈਂ ਪਿਛਲੇ ਤਕਰੀਬਨ 30-32 ਸਾਲ ਤੋਂ ਦੁਬਈ ਦੇ ਵਿੱਚ ਆਪਣਾ ਕਾਰੋਬਾਰ ਨੂੰ ਲੈ ਕੇ ਉੱਥੇ ਹੈਗਾ ਔਰ ਮੇਰੀ ਇੱਕ ਸੰਸਥਾ ਜਿਸ ਦਾ ਮੈਂ ਸੰਸਥਾਪਕ ਹੈਗਾ ਹਾਂ, PCT humanity, ਔਰ ਜੋ ਕਿ ਉਹ ਐਸੋਸੀਏਟਡ ਹੈਗੀ ਆ ਦੁਬਈ ਹਿਊਮੈਨਿਟੇਰੀਅਨ ਦੇ ਨਾਲ, ਜਿਹੜੇ ਸਾਡੇ ਬੜੇ ਹੀ ਰਿਸਪੈਕਟਡ ਸਤਿਕਾਰਯੋਗ ਸ਼ੇਖ ਮੁਹੰਮਦ ਬਿਨ ਰਾਸ਼ਿਦ ਅਲ ਮਕਤੂਮ, Ruler of Dubai, Prime Minister of UAE and vice president, ਉਹਨਾਂ ਦੀ ਜਿਹੜੀ ਆਰਗੇਨਾਈਜੇਸ਼ਨ ਹੈਗੀ ਦੁਬਈ ਹਿਊਮੈਨਿਟੇਰੀਅਨ, ਮੈਂ ਉਹਨਾਂ ਦੇ ਨਾਲ ਐਸੋਸੀਏਟਡ ਹੈਗਾ। ਸੋ ਮੈਨੂੰ ਥੋੜ੍ਹਾ ਜਿਹਾ ਇੱਕ ਬੜਾ ਐਫਰਟਸ ਮਿਲ ਜਾਂਦਾ ਹੈਗਾ ਕਿ ਜਦੋਂ ਉਹ ਉੱਥੋਂ ਦੀ ਲੋਕਲ ਜਿਹੜੀ ਅਥਾਰਟੀ ਹੈਗੀ ਆ, ਗਵਰਨਮੈਂਟ, ਉਹਨਾਂ ਦੇ ਨਾਲ ਮਿਲ ਕੇ ਕਿ ਇਸ ਤਰ੍ਹਾਂ ਦੇ ਜਿਹੜੇ ਥੋੜ੍ਹੇ ਕੰਪਲੀਕੇਟਡ ਕੇਸ ਹੈਗੇ, ਜਿਸ ਤਰ੍ਹਾਂ ਉਹ ਪਵਨ ਸਿੰਘ ਜਿਹੜਾ ਸੀਗਾ ਕੰਪਨੀ 'ਚ ਗਿਆ ਸੀ, ਲੇਕਿਨ ਕੰਪਨੀ 'ਚ ਜਾਣ ਤੋਂ ਬਾਅਦ ਉਹ ਉਸ ਦਾ ਵੀਜ਼ਾ ਵਗੈਰਾ ਪ੍ਰੋਸੈਸ ਤੋਂ ਪਹਿਲਾਂ ਉਹ ਕੰਪਨੀ ਤੋਂ ਕਿਤੇ ਅੱਗੇ ਪਿੱਛੇ ਹੋ ਗਿਆ ਸੀਗਾ ਤੇ ਉਹ ਇੱਕ ਬੜਾ ਲੀਗਲ ਇਸ਼ੂ ਸੀਗਾ ਤੇ ਉਸ ਨੂੰ ਥੋੜ੍ਹਾ ਕਲੀਅਰ ਕਰਨ ਦੇ ਵਿੱਚ ਦਿੱਕਤ ਮੁਸ਼ਕਲ ਤਾਂ ਆਈ ਜ਼ਰੂਰ ਕਿ ਪਰਿਵਾਰ ਨੇ ਤਾਂ ਇਸ ਚੀਜ਼ ਦੀ ਆਸ ਵੀ ਨਹੀਂ ਰੱਖੀ ਹੋਈ ਸੀਗੀ ਕਿ ਬੱਚਾ ਸਾਡਾ ਵਾਪਸ, ਮਤਲਬ ਕਿ ਉਹਦਾ ਅਸੀਂ ਕਿਤੇ ਮੂੰਹ ਦੇਖ ਸਕਾਂਗੇ। ਲੇਕਿਨ ਉਸ ਅਕਾਲ ਪੁਰਖ ਦਾ ਸ਼ੁਕਰਾਨਾ ਕਰਦਾ ਹੈਗਾ ਕਿ ਮੈਨੂੰ ਲੱਗਦਾ ਕਿ ਅਜੇ ਵੀ ਇਨਸਾਨੀਅਤ ਜਿੰਦਾ ਹੈਗੀ ਹੈ ਕਿ ਉੱਥੋਂ ਦੀਆਂ ਸਰਕਾਰਾਂ ਬਹੁਤ ਸਪੋਰਟ ਕਰਦੀਆਂ, ਸਹਾਇਤਾ ਕਰਦੀਆਂ ਔਰ ਉਹ ਇਸ ਦੁੱਖ ਨੂੰ ਸਮਝਦੇ ਹੋਏ ਉਹਨਾਂ ਨੇ ਬੜਾ ਅੱਛੇ ਤਰੀਕੇ ਦੇ ਨਾਲ ਜਾਣੀ ਕਿ ਜਿਹੜਾ ਹੈਗਾ ਉਹ ਮਤਲਬ ਕਿ ਵੀ ਮੇਰਾ ਕੋਆਪਰੇਟ ਕੀਤਾ ਤੇ ਅੱਜ ਉਸ ਬੱਚੇ ਦਾ ਸੰਸਕਾਰ ਹੋਇਆ।
ਤੁਸੀਂ ਦੇਖ ਰਹੇ ਹੋ Star News Punjabi.